ਅੱਜ ਇਹ ਜਿਹੜਾ ਏਰੀਆ ਜਿੱਥੇ ਅਸੀਂ ਸਾਰੇ ਖੜੇ ਨੇ ਇਹ ਬਾਲਮਿਕੀ ਮੋਹੱਲਾ ਹੈ ਕਾਦੀਆਂ ਦਾ ਤਾਂ ਇਹਦੇ ਵਿੱਚ ਇੱਕ ਨਵਸ਼ਰਨ ਨਾਮ ਦਾ ਇੱਕ ਵਿਅਕਤੀ ਹੈ ਜਿਹੜਾ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ ਇਸ ਵੇਲੇ ਅਮਰਸਰ ਜੇਲ੍ਹ ਦੇ ਵਿੱਚ ਹੈਗਾ ਤਾਂ ਇਹਨੇ ਜਿਹੜੀ ਆਪਣੀ ਜਿਹੜੀ ਕੋਠੀ ਪਾਈ ਹੈ ਇਹ ਗਵਰਨਮੈਂਟ ਲੈਂਡ ਹੈ ਤਾਂ ਇਹਨੂੰ ਪਹਿਲਾਂ ਵੀ ਸਿਵਲ ਪ੍ਰਸ਼ਾਸਨ ਵੱਲੋਂ ਕਾਫੀ ਨੋਟਿਸ ਜਿਸ਼ੂ ਹੋਏ ਸੀਗੇ ਕਿ ਇਹਨੂੰ ਸੈਲਫ ਡਿਮੋਲਿਸ਼ਨ ਕਰਨ ਲਈ ਬਟ ਉਹ ਇਹਨਾਂ ਨੇ ਕੁਝ ਕੀਤਾ ਨਹੀਂ ਤਾਂ ਫਿਰ ਸਾਨੂੰ ਸਿਵਲ ਪ੍ਰਸ਼ਾਸਨ ਵੱਲੋਂ ਲਿਖ ਕੇ ਆਇਆ ਸੀਗਾ ਕਿ ਇਹਨੂੰ ਡਿਮੋਲਿਸ਼ ਕਰਨ ਲਈ ਸਾਨੂੰ ਪੁਲਿਸ ਸੁਰੱਖਿਆ ਦਿੱਤੀ ਜਾਵੇ ਤਾਂ ਉਸ ਚੀਜ਼ ਦੀ ਕੰਪਲਾਈਂਸ ਕਰਦੇ ਹੋਏ ਅੱਜ ਡਿਸਟ੍ਰਿਕਟ ਪੁਲਿਸ ਬਟਾਲਾ ਵੱਲੋਂ ਇੱਥੇ ਆਪਣੀ ਜਿਹੜੀ ਟੀਮਸ ਹੈ ਉਹ ਤਾਇਨਾਤ ਕੀਤੀਆਂ ਗਈਆਂ ਹੈਗੀਆਂ ਤਾਂ ਅਸੀਂ ਇਹ ਇਹਨਾਂ ਦੀ ਨਿਗਰਾਨੀ ਹੈ ਇੱਥੇ ਇਹ ਡਿਮੋਲਿਸ਼ ਕਰਨ ਜਾ ਰਹੇ ਨੇ ਜਿਸੇ ਤੁਸੀਂ ਦੇਖ ਸਕਦੇ ਹੋ ਕਿ ਬਿਲਡੋਜ਼ਰ ਚੱਲ ਪਏ ਨੇ ਤਾਂ ਇਹ ਜਿਹੜਾ ਬੰਦਾ ਹੈ ਇਹ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ ਇਹਦੇ ਬਰ ਖਿਲਾਫ 6 ਮੁਕਦਮੇ ਦਰਜ ਹੋ ਗਏ ਨੇ ਉਹਦੇ ਵਿੱਚ 4 ਮੁਕਦਮੇ ਐਨਡੀਪੀਐਸ ਦੇ ਹੈਗੇ ਦੋ ਆਰਮਜ਼ ਐਕਟ ਦੇ ਹੈਗੇ ਨੇ ਤਾਂ ਜਿਹੜੇ ਐਨਡੀਪੀਐਸ ਵਾਲੇ ਮੁਕਾਦਮੇ ਹੈ ਉਹਦੇ ਚ ਇੰਟਰਮੀਡੀਏਟ ਕੁਆਂਟੀਟੀ ਵਾਲੇ ਵੀ ਹੈ ਐਂਡ ਕਮਰਸ਼ੀਅਲ ਕੁਆਂਟੀਟੀ ਵਾਲੇ ਪਰਚੇ ਵੀ ਇਹਦੇ ਤੇ ਦਰਜ ਹੈਗੇ ਨੇ ਤਾਂ ਇਹਨੇ ਜਿਹੜੀ ਉਸਾਰੀ ਕੀਤੀ ਹੈ ਸਰਕਾਰੀ ਜ਼ਮੀਨ ਹੈ ਔਰ ਜਿਹੜਾ ਇਹ ਘਰ ਬਣਾਇਆ ਹੈ ਇਹ ਮਤਲਬ ਜਿਹੜੀ ਰਕਮ ਗਲਤ ਤਰੀਕੇ ਨਾਲ ਇਹਨੇ ਹਾਸਲ ਕੀਤੀ ਹੈ ਨਸ਼ਾ ਤਸਕਰੀ ਕਰਕੇ ਉਹਦੇ ਨਾਲ ਬਣਾਈ ਹੈ ਤਾ ਇਹਦਾ ਇਹ ਅੱਜ ਇੱਕ ਕਰ ਪ੍ਰਸ਼ਾਸਨ ਡਿਮਾਲਿਸ਼ ਕਰ ਰਹੀ ਹੈ ਫਾਲੋਇੰਗ ਦ ਡਿਊ ਪ੍ਰੋਸੀਜਰ ਤਾ ਇਸ ਤੋਂ ਇਲਾਵਾ ਅਸੀਂ ਬਟਾਲੇ ਦੇ ਵਿੱਚ ਪੁਲਿਸ ਕਾਫੀ ਸਖਰੀ ਹੈਗੀ ਹੈ ਨਸ਼ਾ ਤਸਕਰਾਂ ਦੇ ਖਿਲਾਫ ਪੈਡਲਰ ਦੇ ਖਿਲਾਫ ਤਾਂ ਇਹਦੇ ਵਿੱਚ ਪਹਿਲਾ ਹੀ ਕਰੀਬਨ 250 ਜਿਹੜੇ ਬੰਦੇ ਸੀ ਗ੍ਰਿਫਤਾਰ ਕਰ ਚੁੱਕੇ ਨੇ ਪਿਛਲੇ 2 ਮਹੀਨਿਆਂ ਦੇ ਵਿੱਚ ਤਾਂ ਤੁਹਾਡੇ ਰਾਹੀਂ ਮੈਂ ਮੈਸੇਜ ਵੀ ਸਾਰਿਆਂ ਨੂੰ ਦਿਨਾ ਚਾਹਨਾ ਕਿ ਜਿਹੜਾ ਵੀ ਕੋਈ ਬੰਦਾ ਇਹਦੇ ਵਿੱਚ ਇਨਵੋਲ ਹੋਗਾ ਤਾਂ ਉਹਦੇ ਤੇ ਉਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਸਰ ਹੁਣ ਤੱਕ ਕਿੰਨੀ ਏਵੈਲੂਏਸ਼ਨ ਦੀ ਜਿਹੜੀ ਪ੍ਰਾਪਰਟੀ ਹੈ ਇਸ ਦੀ ਕਿਨਾ ਡਿਮੋਲਿਸ਼ ਕੀਤੀ ਗਈ ਡਿਮੋਲਿਸ਼ ਅਸੀਂ ਜਿਹੜਾ ਸਿਵਲ ਲਾਈਨ ਏਰੀਆ ਬਟਾਲੇ ਦਾ ਉੱਥੇ ਵੀ ਡਿਮੋਲੇਸ਼ਨ ਕੀਤੀਆਂ ਹੈਗੀਆਂ ਕੁਝ ਸਾਡੀਆਂ ਇਨ ਪ੍ਰੋਸੈਸ ਚੱਲਦੀਆਂ ਹੈ ਕਿਤੇ ਕੋਈ ਕੋਰਟ ਦਾ ਸਟੇ ਵੀ ਹੈਗਾ ਸੋ that is in ਪ੍ਰੋਸੈਸ ਤਾਂ ਇਸੇ ਜ਼ਿਲ੍ਹੇ ਦੇ ਵਿੱਚ ਇਸੇ ਸੈਕੰਡ ਕਰ ਰਹੇ ਨੇ ਉਸ ਤੋਂ ਬਾਅਦ ਇੱਕ ਫਟੇਗੜ ਚੂੜੀਆਂ ਦਾ ਵੀ ਸਾਨੂੰ ਇੱਕ ਆਇਆ ਹੈ ਇੰਟੀਮੇਸ਼ਨ ਤੋਂ ਅਸੀਂ ਉਹ ਵੀ ਕਰਾਂਗੇ ਇਸ ਤੋਂ ਇਲਾਵਾ ਵੀ ਜਿਹੜੀ ਕੰਪੀਟੈਂਟ ਅਥਾਰਟੀ ਦਿੱਲੀ ਦੀ ਹੈ ਤਾਂ ਉਹਦੇ ਥਰੂ ਅਸੀਂ ਕਰੀਬਨ 55 ਜਾ ਪ੍ਰਾਪਰਟੀਆਂ ਫ੍ਰੀਜ਼ ਕਰਾਈ ਹੈ ਜਨਦੀ ਲਾਗਤ ਕਰੀਬਨ ਆਈ ਹੈ 28 ਕਰੋੜ ਦਾ ਜਿਹੜਾ ਰਕਮ ਵੈਲੂਏਸ਼ਨ ਹੈ ਜੀ ਸਾਰੇ ਵੀ ਦੇਖਿਆ ਜਾਵੇ ਤਾਂ ਅੱਗੇ ਆਉਣ ਵਾਲੇ ਸਮੇਂ 'ਚ ਕੀ ਕਹਿਣਾ ਚਾਹੋਗੇ ਜਿਹਨਾਂ ਦੇ ਉੱਤੇ ਐਨਡੀਪੀ ਸਮੋ ਅਕਟ ਦੇ ਕਾਨੂੰਨ ਨੇ ਬਥੇਰੇ ਤੱਕੇ ਦਜਨੇ ਹੁਣ ਬਿਲਕੁਲ ਸਪਸ਼ਟ ਹੈ ਦੇਖੋ ਇਹ ਜਿਹੜਾ ਬੰਦਾ ਹੈ ਤੁਹਾਡੇ ਸਾਹਮਣੇ ਹੈ ਇਹ ਆਪ ਤਾਂ ਜੇਲ੍ਹ ਦੇ ਵਿੱਚ ਹੈ ਤਾਂ ਇਹਨੇ ਜਿੰਨਾ ਵੀ ਉਹ ਨਸ਼ਾ ਤਸਕਰੀ ਕਰਕੇ ਜੋ ਵੀ ਕਮਾਇਆ ਸੀਗਾ ਬਣਾਇਆ ਸੀਗਾ ਉਹਨੂੰ ਅੱਜ ਡਿਮਾਲਿਸ਼ ਕੀਤਾ ਜਾ ਰਿਹਾ ਹੈ ਤਾਂ ਇਸ ਚੀਜ਼ ਦੇ ਵਿੱਚ ਕੋਈ ਕੁਝ ਚੀਜ਼ ਹਾਸਲ ਨਹੀਂ ਹੈ ਬਸ ਜੇਲ੍ਹ ਹੀ ਠਿਕਾਣਾ ਹੈ ਤਾਂ ਜ਼ਿੰਦਗੀ ਆਪਣੀ ਤਾਂ ਇਹ ਬਰਬਾਦ ਕਰ ਹੀ ਰਿਹਾ ਹੈ ਬਾਕੀ ਜਿਹੜੇ ਸਮਾਜ ਦੇ ਸਮਾਜ ਦੇ ਵਿੱਚ ਨਿੱਕੇ ਮੁੰਡੇ ਹੁੰਦੇ ਹੈ ਉਹਨਾਂ ਨੂੰ ਵੀ ਖਰਾਬ ਕਰਦੇ ਹੈ ਤਾਂ ਇਹ ਸਰਕਾਰ ਨੂੰ ਪ੍ਰਸ਼ਾਸਨ ਨੂੰ ਬਿਲਕੁਲ برداشت ਨਹੀਂ ਹੈ ਤਾਂ ਇੱਕ ਲੋਕ ਲਹਿਰ ਬਣ ਗਈ ਹੈ ਲੋਕ ਸਾਡੇ ਨਾਲ ਜੁੜ ਰਹੇ ਨੇ ਟਿਪਸ ਦੇ ਰਹੇ ਨੇ ਤਾਂ ਟਿਪਸ ਦੇ ਉੱਤੇ ਹੀ ਕਰੀਬਨ ਬਟਾਲਾ ਪੁਲਿਸ ਨੇ ਪਿਛਲੇ ਮਹੀਨੇ ਦੇ ਵਿੱਚ ਕਰੀਬਨ 20 ਤੋਂ ਉੱਤੇ ਪਰਚੇ ਦਰਜ ਕੀਤੇ ਨੇ ਜਿਹੜੀ ਇਨਪੁਟ ਟੋਟਲੀ ਲੋਕਾਂ ਦੀ ਹੈਗੀ ਤਾਂ ਉਸ ਚੀਜ਼ ਨੂੰ ਵੀ ਅਪਰੀਸ਼ੀਏਟ ਕਰ ਰਹੇ ਨੇ ਲੋਕੀ ਆ ਰਹੇ ਨੇ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਨੇ ਉਹ ਸਰਕਾਰ ਕੋਈ ਅਦਾਸਤ ਇਦੇ ਵਿੱਚ ਇਹ ਅੱਜ ਦਾ ਡਿਸੀਜਨ ਨਹੀਂ ਹੈ ਇਹ ਆਈ ਥਿੰਕ ਨਵੰਬਰ ਡਿਸੰਬਰ ਦਾ ਪ੍ਰੋਸੈਸ ਚੱਲ ਰਹਾ ਹੈ ਜਿਹੜਾ ਡਿਊ ਪ੍ਰੋਸੀਜਰ ਹੁੰਦਾ ਹੈ ਕਾਨੂੰਨ ਦੇ ਮੁਤਾਬਿਕ ਉਹਨੂੰ ਫਾਲੋ ਕਰਕੇ ਇਹ ਹੋਇਆ ਹੈ ਇਹ ਡਿਸੀਜਨ ਉਸ ਤੋਂ ਬਾਅਦ ਹੀ ਲਿਆ ਗਿਆ ਇਹਨਾਂ ਨੂੰ ਆਪਰਚੂਨਿਟੀ ਦਿੱਤੀ ਗਈ ਇਹ ਐਸ ਡੀ ਐਮ ਦੇ ਕੋਰਟ ਦੇ ਵਿੱਚ ਵੀ ਕੇਸ ਲੱਗਾ ਉੱਥੇ ਵੀ ਇਹਨਾਂ ਨੂੰ ਕੋਈ ਰਿਆਇਤ ਫਿਰ ਨਹੀਂ ਮਿਲੀ ਕਿਉਂਕਿ ਇਹ ਗਲਤ ਤਰੀਕੇ ਨਾਲ ਇਹਨੇ ਬਣਾਇਆ ਸੀਗਾ ਈਵਨ ਜਿਹੜਾ ਜਿੱਥੇ ਕੀਤਾ ਹੈ ਇਹ ਸਰਕਾਰ ਦੀ ਜਗ੍ਹਾ ਹੈ ਕਿ ਐਕਚੁਅਲੀ ਆ ਜਾ ਰਿਹਾ ਕਿਦੋਂ ਕਿ ਲਿਆ ਜਾਣਾ ਤੇ ਕਿੰਨੇ ਦੀ ਇਹ ਪ੍ਰਾਪਰਟੀ ਹੈ ਅੱਜ ਨਗਰ ਕੌਂਸਲ ਕਾਦੀਆਂ ਵੱਲੋਂ ਇਹ ਸਾਡੇ ਪੁਰਾਣੇ ਮੁਲਾਜ਼ਮ ਰਹੇ ਸ੍ਰੀ ਚੰਦ ਸਫਾਈ ਸੇਵਕ ਦਾ ਘਰ ਜਿਹੜਾ ਆ ਉਹ ਸਰਕਾਰੀ ਜਗ੍ਹਾ ਤੇ ਬਣਿਆ ਸੀਗਾ ਅਸੀਂ ਇਹਨਾਂ ਨੂੰ ਨੋਟਿਸ ਵੀ ਦੇ ਕੇ آگਾ ਕੀਤਾ ਕਿ ਆਪਣੇ ਪੱਦਰ ਤੇ ਹੀ ਘਰਾਲੀ ਜਾਵੇ ਪਰ ਉਹਨਾਂ ਨੇ ਮਲਬੀ ਇਹਦੇ ਤੇ ਕੋਈ ਗੌਰ ਨਹੀਂ ਕੀਤਾ। ਇਸ ਤੋਂ ਬਾਅਦ ਅਸੀਂ ਪਬਲਿਕ ਪ੍ਰੀਮਿਸਸ ਐਕਟ ਦੇ ਤਹਿਤ ਮਾਨਜੋਗ ਐਸਡੀਐਮ ਦੀ ਕੋਰਟ ਦੇ ਵਿੱਚ ਵੀ ਇਹ ਕੇਸ ਲਾਇਆ ਸੀਗਾ। ਉਹਦੇ ਵਿੱਚ ਵੀ ਇਹ ਆਪਣੀ ਮਾਲਕੀ ਦਾ ਸਬੂਤ ਨਹੀਂ ਦੇ ਸਕੇ। ਜਿਸ ਕਰਕੇ ਇਹ ਜਿਹੜੇ ਆਰਡਰ ਆ ਨਗਰ ਕੌਂਸਲ ਕਾਦੀਆਂ ਦੇ ਹੱਕ ਵਿੱਚ ਹੋਏ ਨੇ ਕਿ ਇਹਦਾ ਕਬਜ਼ਾ ਲਿਆ ਲਿਆ ਜਾਵੇ। ਜੀ। ਸਰ ਕੇ ਜੇ ਮੈਂ ਲੱਗਦਾ ਹੈ ਉਹ ਕੀ ਕਰਦਾ ਉਹ ਅਸਲ ਕੀ ਜਾਣਦਾ। ਉਹ ਜਿਹੜਾ ਆਰਡਰ ਲੈ ਕੇ ਸਾਨੂੰ ਬਖਾਇਆ ਉਹਨਾਂ ਨੇ ਉਹ ਇਹਦੇ ਇਸ ਕੇਸ ਨਾਲ ਰਿਲੇਟਡ ਨਹੀਂ ਆ ਉਹ ਲੱਗ ਕੇ ਸਰ ਕੋਈ ਇਹਨਾਂ ਦੇ ਪਰਵਾਹਰ ਨੰਬਰ ਤੇ ਵੀ ਕੋਈ ਕੇਸ ਦਰਜ ਨਹੀਂ ਆ ਇਹਦੇ ਸਵੰਚੇ ਨਗਰ ਕੌਂਸਲ ਨੂੰ ਨਹੀਂ ਇਹਦੇ ਸਵੰਚੇ ਐ ਐਸਐਸਪੀ ਸਾਹਿਬ ਗੁਰਦਾਸਪੁਰ ਜਾਂ ਡੀਐਸਪੀ ਸਾਹਿਬ ਸ਼ਰੀਆ ਗਵਿੰਦਪੁਰ ਇਹਦਾ ਜਵਾਬ ਦੇ ਸਕਦੇ ਲਾਗਤ ਦਾ ਪਤਾ ਜੀ ਮਤਲਬ ਜਿਹੜੀ ਕਹਿੰਦੇ ਕਿੰਨੀ ਲਾਗਤ ਜੀ ਇਹ ਕੋਈ ਤਿੰਨ ਕ ਕਨਾਲਾਂ ਜਗਾ ਵਾ ਉਹਦੇ ਵਿੱਚ ਇੱਕ ਹੀ ਹਿੱਸੇ ਚ ਘਰ ਬਣਿਆ ਆ ਬਾਕੀ ਜਗਾ ਸਾਰੀ ਵਲੀ ਗਈ ਆ ਔਰ ਇੱਥੇ ਅਸੀਂ ਬੱਸ ਸਟੈਂਡ ਬਣਾਉਣ ਦੀ ਪ੍ਰਪੋਜ਼ਲ ਸੀਗੀ ਨਗਰ ਕੌਂਸਲ ਕਾਦੀਆਂ ਦੀ ਉਹ ਅਜੇ ਮਤਲਬ ਕਿ ਅੰਡਰ ਪ੍ਰਪੋਜ਼ ਆ ਇਸ ਕਰਕੇ ਇਹਦੀ ਜਿਹੜੀ ਕੀਮਤ ਆ ਉਹ ਲਗਭਗ ਜਿਹੜੀ ਅਸੀਂ ਅਸੈਸ ਕਰਦੇ ਆ ਉਹ ਕੋਈ 50 ਲੱਖ ਦੇ ਕਰੀਬ ਸਭ ਤੋਂ ਵੱਡਾ ਮਿਸ਼ਨ ਆ ਜੋ ਤੋਂ ਮਸ਼ਹੂਰ ਇੱਕ ਕਾਰਵਾਈ ਨਿਸ਼ਾਨ ਲੈ ਕੇ ਔਰ ਇਹ ਕਿ ਨਜਾਇਜ਼ ਕਬਜ਼ੇ ਨੂੰ ਲੈ ਕੇ ਜਿਹੜੀ ਨਗਰ ਕੌਂਸਲ ਦੀ ਕਾਰਵਾਈ ਆ ਉਹ ਸਰਕਾਰੀ ਜਗ੍ਹਾ ਤੇ ਜਿਹੜਾ ਨਜਾਇਜ਼ ਕਬਜ਼ਾ ਕੀਤਾ ਵਾ ਉਹਦੇ ਸਬੰਧ